ਅੰਮ੍ਰਿਤਸਰ ਦੇ ਨਜ਼ਦੀਕ ਪੈਂਦੇ ਮਾਨਾਵਾਲਾ ਦੇ ਟੋਲ ਪਲਾਜ਼ਾ ਤੇ ਸਰਕਾਰੀ ਬੱਸ ਡਰਾਈਵਰ ਦੀ ਗਲਤੀ ਕਾਰਨ ਤਕਰੀਬਨ 1 ਘੰਟਾ ਟ੍ਰੈਫਿਕ ਜਾਮ ਲੱਗਾ ਰਿਹਾ। ਬੱਸ ਡਰਾਈਵਰ ਨੇ ਟੋਲ ਪਲਾਜ਼ਾ ਕਰਮਚਾਰੀਆਂ ਨੂੰ 120 ਰੁਪਏ ਟੋਲ ਫੀਸ ਨਾ ਦੇਣ ਦੀ ਸੂਰਤ ਵਿੱਚ ਛੋਟੀ ਸਰਵਿਸ ਲੇਨ ਵਾਲੀ ਸਾਈਡ ਤੋਂ ਬੱਸ ਲੰਘਾਉਣ ਦੀ ਕੋਸ਼ਿਸ਼ ਕੀਤੀ, ਪਰ ਟੋਲ ਪਲਾਜ਼ਾ ਦੇ ਕਰਮਚਾਰੀਆਂ ਨੇ ਬੱਸ ਅੱਗੇ ਪੱਥਰ ਲਗਾ ਕੇ ਸਵਾਰੀਆਂ ਨਾਲ ਭਰੀ ਹੋਈ ਬੱਸ ਨੂੰ ਰੋਕ ਲਿਆ, ਜਿਸ ਤੋਂ ਬਾਅਦ ਉੱਥੋਂ ਲੰਘ ਰਹੇ ਹੋਰ ਵੀ ਸਰਕਾਰੀ ਬੱਸਾਂ ਦੇ ਡਰਾਈਵਰਾਂ ਅਤੇ ਕੰਡਕਟਰਾਂ ਨੇ ਮਾਨਾਵਾਲਾ ਟੋਲ ਪਲਾਜ਼ਾ ਜੀਟੀ ਰੋਡ ਤੇ ਜਾਮ ਲਗਾ ਦਿੱਤਾ, ਜਿਸ ਕਾਰਨ ਉੱਥੋਂ ਲੰਘ ਰਹੇ ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਕੁਝ ਦੇਰ ਬਾਅਦ ਟ੍ਰੈਫਿਕ ਪੁਲਿਸ ਥਾਣਾ ਜੰਡਿਆਲਾ ਦੇ ਅਧਿਕਾਰੀ ਮੌਕੇ ਤੇ ਪੁੱਜੇ, ਜਿਨ੍ਹਾਂ ਨੇ ਇਹ ਮਾਮਲਾ ਸ਼ਾਂਤ ਕਰਵਾਇਆ ਅਤੇ ਉਹਨਾਂ ਬੱਸ ਡਰਾਈਵਰ ਕੋਲੋਂ ਟੋਲ ਫੀਸ 120 ਰੁਪਏ ਟੋਲ ਪਲਾਜ਼ਾ ਦੇ ਕਰਮਚਾਰੀਆਂ ਨੂੰ ਦਿਵਾ ਕੇ ਮਾਮਲਾ ਹੱਲ ਕਰਵਾਇਆ।
ਇਹਨਾਂ ਤਿੰਨ ਲਾਈਨਾਂ ਚੱਲਣੀਆਂ, ਸਿਰਫ ਪਰਲੀ ਲਾਈਨ ਬੰਦ ਕੀਤੀ ਇਹਨਾਂ ਨੇ। ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘੀ ਆ, ਤੇ ਮੈਂ ਜਾਮ ਲੱਗਾ, ਮੈਂ ਵਾਪਸ ਮੁੜ ਕੇ ਆਉਣਾ, ਇਧਰੋਂ ਗੱਡੀ ਲੰਘਣ ਦੇ। ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ। ਅੱਗੇ ਪੱਥਰ ਸੁੱਟ ਤੇ ਇਹਨਾਂ ਬਦਮਾਸ਼ੀ ਕੀਤੀ ਆ। ਬੰਦ ਹੀ ਸਰ, ਬੱਸ ਭਰੀ ਸਵਾਰੀਆਂ ਨਾਲ, ਸਾਰੇ ਹੀ ਜਾਮ ਲੱਗਾ ਸੀ। ਇੱਕ ਤਿੰਨ ਲਾਈਨਾਂ ਚ ਪਰਲੀ ਲਾਈਨ ਇਹਨਾਂ ਬੰਦ ਕੀਤੀ, ਹਰ ਵਾਰੀ ਪਰਲੀ ਲਾਈਨ ਬੰਦ ਰਹਿੰਦੀ ਆ।
ਮੈਂ ਤੁਹਾਡੀ ਗੱਲ
ਸਾਨੂੰ ਜਾਂ ਇੱਕ ਲਾਈਨ ਦੇ ਦੇਣ ਤੇ ਜਾਂ ਅਸੀਂ ਕਿਹਾ ਇਧਰੋਂ ਗੱਡੀ ਲੰਘਾਉਂਦੇ, ਗੱਡੀ ਵਾਪਸ ਘੁਮਾ ਕੇ ਲਿਆਉਣੀ ਆ।
ਵੇਖੋ ਜੀ।
ਅੱਗੋਂ ਇਹਨਾਂ ਪੱਥਰ ਸੁੱਟ ਤੇ ਬਦਮਾਸ਼ੀ ਕਰਨ ਡੈ ਪਏ ਬਸ।
ਹਾਂਜੀ।
ਇਹਨਾਂ ਦਾ ਰੋਜ਼ ਦਾ ਇਹੀ ਕੰਮ ਹੈ।
ਹਾਂ।
ਇੱਕ ਦਿਨ ਦਾ ਕੰਮ ਨਹੀਂ ਆ।
ਹਾਂ।
ਜੇ ਉਧਰੋਂ ਆ ਜਾਈਏ, ਉਧਰੋਂ ਤਿੰਨ ਲਾਈਨਾਂ ਚਾਲੂ ਹੁੰਦੀਆਂ ਨੇ, ਇੱਕ ਲਾਈਨ ਬੰਦ ਹੁੰਦੀ ਆ।
ਹਾਂ। ਹਾਂ।
ਇਧਰੋਂ ਤਿੰਨ ਲਾਈਨਾਂ ਚਾਲੂ ਨੇ। ਜਦੋਂ ਆਏ ਆ ਅਸੀਂ, ਉਹ ਸਿਰੇ ਵਾਲੀ ਲਾਈਨ ਆ ਬਿਲਕੁਲ ਬੰਦ ਸੀਗੀ।
ਜਾਮ ਇੱਥੋਂ ਤੱਕ ਲੱਗਾ, ਬੱਸ ਭਰੀ ਸਵਾਰੀ।
ਕਾਰਾਂ ਲੰਘ ਸਕਦੀਆਂ, ਪ੍ਰਾਈਵੇਟ ਬੱਸਾਂ ਲੰਘ ਸਕਦੀਆਂ, ਸਰਕਾਰੀ ਬੱਸ ਕਿਉਂ ਨਹੀਂ ਲੰਘ ਸਕਦੀ?
ਫੋਟੋ ਖਿੱਚ ਲਓ, ਟੈਗ ਲੱਗਾ, ਸਕੈਨ ਕਰ ਲਓ।
ਇਹਨਾਂ ਨੂੰ ਕਿਹਾ ਮੈਂ ਲੈਂਸ ਵਾਲੀ ਗੱਡੀ ਪਾ ਲਓ।
ਹਾਂ।
ਇਹ ਸਰ ਜ਼ਬਰਦਸਤੀ ਬੱਸ ਗਾਂਹ ਲਈ ਆਉਂਦੇ ਆ।
ਹਾਂ।
ਇਹਨਾਂ ਨੂੰ ਠੇਕੇਦਾਰ ਨਾਲ ਇਹਨਾਂ ਨਾਲ ਗੱਲ ਹੋਈ ਆ, ਲਾਈਨਾਂ 'ਚ ਗੱਡੀਆਂ ਜਾਣੀਆਂ, ਅਸੀਂ ਬੂਮ ਤੱਕ ਲਾਤੇ ਆ।
ਹਾਂ।
ਇਹ ਜ਼ਬਰਦਸਤੀ ਆਂਦੀ ਲੰਘਾਉਂਦੇ। ਇਹਨਾਂ ਨੂੰ ਪੁੱਛੋ ਕਿਹੜੀ ਪ੍ਰਾਈਵੇਟ ਬੱਸ ਏਪੀ ਲੈਣ ਆਂਦੀ ਪੁਲਿਸ ਵਾਲੀ, ਸਿਰਫ ਐਂਬੂਲੈਂਸ ਹੀ ਆਣੀ ਆ।
ਨਹੀਂ। ਹਾਂ।
ਐਂਬੂਲੈਂਸ ਆ ਗਈ।
ਹਾਂ।
ਹੁਣ ਇਹ ਕੱਢਣ ਨਹੀਂ ਡੇ, ਸਿੱਧੀਆਂ ਬੱਸਾਂ ਕਰਕੇ ਬੈਠੇ। ਇਹਨਾਂ ਨੂੰ ਪੁੱਛੋ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਬੱਸ ਬੰਦ ਕਰ।
ਹਾਂ।
ਭਾਈ ਉਹਨਾਂ ਨੂੰ ਕਿਹਾ ਬੂਮ ਲੱਥੇ ਆ, ਬੱਸਾਂ ਜਾਓ ਤੁਸੀਂ ਸਿੱਧੀਆਂ ਕਰਕੇ ਜਾਓ।
ਹਾਂ। ਹਾਂ।
ਇਹ ਆਂਦੇ ਨਹੀਂ, ਅਸੀਂ ਆਂਦੀ
ਹਾਈਵੇ ਤੇ ਮੇਰੀ ਡਿਊਟੀ ਆ ਤੇ ਇੱਥੇ ਕੋਈ ਟੋਲ ਪਲਾਜ਼ਾ ਮਾਨਾ ਵਾਲੇ ਕੋਈ ਪਰਚੀ ਕੱਟਣ ਤੋਂ ਇਹਨਾਂ ਨਾਲ ਵਿਵਾਦ ਹੋ ਗਿਆ ਸੀ, ਮਾਨਾ ਵਾਲਿਆ ਟੋਲ, ਇਹਨਾਂ ਟੋਲ ਵਾਲਿਆਂ ਦਾ, ਤੇ ਉਹ ਪੈਸੇ ਨਹੀਂ ਕਰਾ ਰਹੇ ਬੱਸ ਵਾਲੇ। 120 ਰੁਪਏ ਦਾ ਮੈਟਰ ਸੀ, ਉਹਨੂੰ 120 ਰੁਪਏ ਦਵਾ ਕੇ ਉਹਨਾਂ ਦੀ ਪਰਚੀ ਕਟਾ ਕੇ ਤੇ ਆਵਾਜਾਈ ਜਿਹੜੀ ਚਾਲੂ ਠੀਕ ਕਰਾਤੀ ਹੈ। ਬੱਸ ਰੋਡਵੇ, ਪਨ ਬੱਸ ਰੋਡਵੇ ਦੀ।
ਕਿੱਥੋਂ ਆ ਰਹੀ ਸੀ ਬੱਸ?
ਬੱਸ ਇਹ ਆ ਰਹੀ ਸੀ ਜਲੰਧਰ ਤੋਂ, ਅੰਮ੍ਰਿਤਸਰ ਜਾਣੀ ਸੀ।
ਕਿੰਨੀ ਦੇਰ ਜਾਮ ਰਿਹਾ ਜੀ?
ਬਸ 5-7 ਮਿੰਟ 'ਚ ਮੈਟਰ ਸੋਲਵ ਕਰਦਾ, ਹੁਣ ਸੋਲਵ ਹੋ ਗਿਆ ਤਾਂ ਆਵਾਜਾਈ ਚੱਲ ਪਈ ਹੈ ਠੀਕ ਦਰੁਸਤ ਢੰਗ ਨਾਲ।
ਹੋਇਆ ਸੀ ਇਹਨਾਂ ਦਾ ਆਪਸ?
ਉਹ ਆਪਸ ਵਿੱਚ ਦੀ ਮੇਰੇ ਆਉਣ ਤੋਂ ਪਹਿਲਾਂ ਹੋ ਗਿਆ ਸੀ, ਮੈਂ ਆ ਕੇ ਠੀਕ ਕਰਾਤਾ ਜੀ।
ਤੁਹਾਨੂੰ ਫਿਰ ਕਿਵੇਂ ਸੂਚਿਤ ਪਤਾ ਲੱਗਾ?
ਮੈਨੂੰ ਕਾਲ ਆਈ ਸੀ, ਕੰਟਰੋਲ ਤੋਂ ਕਾਲ ਆਈ ਸੀ। ਕਾਲ ਆਉਣ ਤੇ ਮੈਂ ਜਸਟ 5 ਮਿੰਟ ਤੇ ਪਹੁੰਚ ਗਿਆ ਜੀ ਤੇ ਆ ਕੇ ਮਸਲਾ ਜਿਹੜਾ ਸੋਲਵ ਕਰਤਾ।